ਅੱਜ ਤੁਹਾਨੂੰ ਦਿਖਾਉਣਾ ਇੱਕ ਰੈਨੋਵੇਸ਼ਨ ਦਾ ਪ੍ਰੋਜੈਕਟ ਪਿੰਡ ਲੁਬਾਣੇ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਆਜੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਪ੍ਰੋਜੈਕਟ। ਦੋਸਤੋ, ਇਹ ਵਾਲੀ ਬਿਲਡਿੰਗ ਜਿਹੜੀ ਬਣੀ ਹੋਈ ਸੀ, ਬਾਈ ਸਰਜੀਤ ਦਾ ਕੰਮ ਹੈਗਾ, ਤੁਸੀਂ ਦੇਖ ਰਹੇ ਹੋ। ਇਹਨੂੰ ਆਪਾਂ ਉੱਪਰ ਵੀ ਬਣਾਇਆ ਤੇ ਨੀਚੋਂ ਥੋੜੀ ਬਹੁਤੀ ਡਿਮੋਲਿਸ਼ਮੈਂਟ ਕੀਤੀ ਆ ਤੇ ਇਹਦਾ ਡਿਜ਼ਾਈਨ ਆਪਣੇ ਕੋਲੇ ਬਣ ਕੇ ਰੈਡੀ ਹੋਇਆ। ਆਹ ਵਾਲਾ ਰੈਡੀ ਕਰਤਾ ਆਪਾਂ, ਥੋੜੀ ਬਹੁਤੀ ਭੰਨ ਤੋੜ ਕੀਤੀ ਆ ਤੇ ਥੋੜਾ ਪੋਰਚ ਅੱਗੇ ਕੀਤਾ। ਤੁਹਾਨੂੰ ਦਿਖਾ ਵੀ ਦਿੰਨੇ ਆ ਸਾਈਡ ਐਂਗਲ ਦੇ ਵਿੱਚੋਂ ਆਪਾਂ ਜਦੋਂ ਜ਼ੂਮ ਕਰਾਂਗੇ ਇਹਨੂੰ ਆਪਾਂ, ਠੀਕ ਹੈ ਜੀ। ਆ ਥੋੜਾ ਜਿਹਾ ਤੁਸੀਂ ਦੇਖੋਗੇ ਪੋਰਚ ਅੱਗੇ ਕੀਤਾ ਤੇ ਇਹਨੂੰ ਜਦੋਂ ਹੁਣ ਆਪਾਂ ਫੋਟੋ ਰੈਡੀ ਕਰਨੀ ਆ ਤੇ ਇਹ ਰੈਡੀ ਹੋ ਕੇ ਬਣ ਜਾਣੀ ਹੈ ਜੀ। ਤੁਹਾਡੇ ਸਾਹਮਣੇ ਆ ਹੋ ਰਿਹਾ ਜਿਹੜਾ ਰੈਂਡਰਿੰਗ ਪ੍ਰੋਸੈਸ, ਇਸ ਤਰ੍ਹਾਂ ਰੈਡੀ ਹੋਣੀ ਸ਼ੁਰੂ ਹੋ ਜਾਣੀ ਹੈ। ਇਸੇ ਤਰ੍ਹਾਂ ਕੰਸਟਰਕਸ਼ਨ ਦੇ ਰਿਲੇਟਡ ਵੀਡੀਓ ਦੇਖਣ ਦੇ ਲਈ ਪੇਜ ਨੂੰ ਫੋਲੋ ਕਰ ਲਓ। ਕੋਠੀਆਂ ਹਵੇਲੀਆਂ ਦੇ ਨਕਸ਼ੇ ਬਣਾਉਣੇ ਆ, ਨੰਬਰ ਆਪਣਾ ਅੱਠ ਚਾਰ ਤਿੰਨ ਸੱਤ ਛੇ ਨੌਂ ਦੋ ਇੱਕ ਜ਼ੀਰੋ ਚਾਰ, Swarn Architect House Design Hub, Multania Road, Bathinda, number save ਕਰ ਲਓ ਜੀ। YouTube channel, Instagram, Facebook ਨੂੰ ਵੀ ਤੁਸੀਂ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।